ਸਿੱਧੀ ਡਿਮਾਂਡ ਲੈਟਰ ਆਉਂਦੀ ਹੈ ਜੀ ਵੀ ਅੱਠ ਲੱਖ ਰੁਪਈਆ ਦੇ ਦਿਓ, ਨਹੀਂ ਤੁਹਾਡੇ ਤੇ ਝੂਠਾ ਪਰਚਾ ਪਾ ਦਾਂਗੇ, ਤੁਹਾਡੇ ਤੇ ਆਹ ਹੋ ਜਾਊਗਾ, ਫਲਾਣਾ ਹੋ ਜਾਊਗਾ। ਇਹ ਗੱਲ ਮੈਨੂੰ ਕਿਰਸ਼ਾਨੂ ਕਹਿੰਦਾ, ਮੈਨੂੰ ਫਾਂਸੀ ਤੇ ਚੜਾ ਦਿੱਤਾ ਜਾਵੇ ਜੇ ਉਸ ਪਰਚੇ 'ਚ ਇੱਕ ਪਰਸੈਂਟ ਵੀ ਸੱਚਾਈ ਹੋਈ।
ਪਹਿਲਾਂ ਵੀ ਜਿਹੜਾ ਆ ਪਿਛਲੀਆਂ ਕਿਸ਼ਤਾਂ ਬਕਾਇਆ ਨੇ ਕਿ ਤੁਹਾਡੀਆਂ,
ਹਾਂ ਹਾਂ ਉਹ ਚੀਜ਼ ਇਦਾਂ ਸੀ, ਮੈਂ ਤੁਹਾਨੂੰ ਕੀ ਕਿਹਾ ਪਿਛਲੇ ਮਹੀਨੇ ਤੋਂ, ਜਦੋਂ ਹੁਣ ਕਿਰਸ਼ਾਨੂ ਫੋਨ ਕਰਦਾ ਤਾਂ ਭੁੱਲਰ ਕਹਿੰਦਾ ਪਿਛਲੇ ਮਹੀਨੇ ਵੀ ਨਹੀਂ ਇਹ ਮਿਲਿਆ ਆਪਾਂ ਨੂੰ।
ਤੁਸੀਂ ਕਿਸੇ ਬੰਦੇ ਤੱਕ ਨਹੀਂ ਸੰਪਰਕ ਕੀਤਾ ਕਿ ਸੌਰਟ ਆਊਟ ਕਰਾ ਦਿਓ ਮਸਲਾ ਯਾਰ, ਵੀ ਕੋਈ ਬੰਦਾ ਵਿੱਚ ਪਾ ਕੇ ਤੁਸੀਂ ਇਦਾਂ ਨਹੀਂ ਕੋਸ਼ਿਸ਼ ਕੀਤੀ ਪਹਿਲਾਂ?
ਬਾਈ ਜੀ ਕੀਤੀ ਇਹ ਮੰਨਦਾ, ਗਾਲਾਂ ਕੱਢਦਾ, ਇਹ ਬਦਤਮੀਜ਼ ਬੰਦਾ। ਇਹ ਇਹ ਇਸ ਬੰਦੇ ਦਾ ਇਹ ਸੀਨ ਹੈ, ਕਹਿੰਦਾ ਮੈਂ ਪੈਸੇ ਵੀ ਲਊਂਗਾ ਤੇ ਤੁਹਾਨੂੰ ਕੁੱਟੂਗਾ ਵੀ। ਆਹ ਸੋਚ ਹੈ ਇਸ ਬੰਦੇ ਦੀ।
ਲੱਗਦਾ ਕਿ ਹੋਰ ਵੀ ਇਸ ਦੇ ਵਿੱਚ ਅਧਿਕਾਰੀ ਰਲੇ ਹੋਏ ਸਨ, ਤੁਹਾਨੂੰ ਕੋਈ ਲੱਗਦਾ, ਜਾਂ ਕਿਉਂਕਿ ਇਕੱਲੇ ਸਿੱਧਾ DIG ਇਕੱਲੇ ਤੁਹਾਡੇ ਨਾਲ ਉਹ ਗੱਲ ਕਰਦੇ ਨਹੀਂ ਹੋ ਸਕਦੇ, ਹੋਰ ਵੀ ਅਧਿਕਾਰੀ ਹੋ?
ਨਹੀਂ ਨਹੀਂ, ਇਹ ਇਕੱਲਾ ਹੀ ਬੱਬਰ ਬਣਿਆ ਹੋਇਆ, ਇਹ ਨਹੀਂ ਵੀ ਇਹਦੇ ਨਾਲ ਹੈ ਕੋਈ।
ਬਹੁਤ ਵਾਰੀ ਹੁੰਦਾ ਵੱਡੇ ਅਫਸਰਾਂ ਦੇ ਨਾਲ ਜਦੋਂ ਮਸਲਾ ਹੁੰਦਾ, ਬੰਦਾ ਬਾਈ ਸੌਰਟ ਆਊਟ ਕਰ ਲੈਂਦਾ ਜਾਂ ਜਿਹੜੀ ਆ ਉਹ ਕਿਤੇ ਨਾ ਕਿਤੇ ਮਸਲਾ ਬਹਿ ਕੇ ਸਮਝੌਤਾ ਹੋ ਜਾਂਦਾ।
ਬਾਈ ਜ਼ਬਾਨ ਰਹੀ, ਜਿੱਦਣ ਇਹਨੂੰ ਸਜ਼ਾ ਕਰਾਈ ਨਾ ਉਦਣ ਇੰਟਰਵਿਊ ਲਿਓ ਮੇਰਾ।
ਬੰਦਾ ਜਦੋਂ ਕਿਸੇ ਐਸਐਚਓ ਖਿਲਾਫ ਵੀ ਕਾਰਵਾਈ ਦੀ ਮੰਗ ਕਰਦਾ ਨਾ ਜਾਂ ਉਹਦੇ ਖਿਲਾਫ ਜਾਂਦਾ, ਉਸ ਵੇਲੇ ਬੰਦਾ ਡਰਦਾ ਕਿ ਕੋਈ ਝੂਠਾ ਪਰਚਾ ਨਾ ਪੈ ਜਾਵੇ। ਤੁਸੀਂ DIG ਨੂੰ ਭਾਜੀ ਹੱਥ ਪਾਇਆ, ਇੱਕ ਵੱਡੇ ਬੋਰਡ ਨੂੰ ਹੱਥ ਪਾਇਆ ਬੰਦਾ।
ਕਿ ਜੇਕਰ ਮੈਂ ਤੇ ਕਾਰਵਾਈ ਨਾ ਕਰਾਂਦਾ ਮੈਨੂੰ ਮਰਨਾ ਪੈ ਜਾਂਦਾ, ਮੈਂ ਕਿੱਥੋਂ ਇੰਨੇ ਪੈਸੇ ਦਿੰਦਾ।
ਪੰਜਾਬ ਦੇ ਵਿੱਚ ਸਵੇਰ ਦੀ ਤਰਥੱਲੀ ਮਚੀ ਹੋਈ ਹੈ ਜਦੋਂ ਦੇ DIG ਭੁੱਲਰ ਨੂੰ ਸੀਬੀਆਈ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਬਹੁਤ ਹੀ ਸੰਜੀਦਗੀ ਦਾ ਮਾਮਲਾ ਆ, ਤਾਂ ਉਸ ਉੱਤੇ ਜਿਹੜੀ ਹੈ ਜਿਹੜਾ ਸ਼ਿਕਾਇਤ ਉਸ ਦੇ ਖਿਲਾਫ ਦਰਜ ਕਰਵਾਈ ਗਈ। ਸਾਡੇ ਨਾਲ ਉਹ ਕਾਰੋਬਾਰੀ ਮੌਜੂਦ ਨੇ, ਕਿਉਂਕਿ ਬਹੁਤ ਗੰਭੀਰ ਇਲਜ਼ਾਮ ਲੱਗੇ ਨੇ ਤੇ ਉਸ ਦੇ ਬਾਅਦ ਬਹੁਤ ਸਾਰਾ ਕਹਿ ਸਕਦੇ ਨਕਦੀ ਜਿਹੜੀ ਆ, ਕਰੋੜਾਂ ਰੁਪਏ ਦੀ ਨਕਦੀ, ਗੋਲਡ ਜਿਹੜਾ ਉਸ DIG ਭੁੱਲਰ ਦੇ ਘਰੋਂ ਬਰਾਮਦ ਹੋਇਆ ਤੇ ਪੁਲਿਸ ਦੇ ਉੱਤੇ ਬਹੁਤ ਵੱਡੇ ਸਵਾਲ ਉੱਠ ਰਹੇ ਨੇ ਕਿ ਪੁਲਿਸ ਦੇ ਵਿੱਚ ਕੁਝ ਅਜਿਹੇ ਬੰਦੇ ਵੀ ਨੇ ਜਿਹੜੇ ਗਲਤ ਹਰਕਤਾਂ ਕਰਦੇ ਜਾਂ ਇਸ ਤਰ੍ਹਾਂ ਗਲਤ ਕੰਮ ਕਰਦੇ ਨੇ। ਸੋ ਬਹੁਤ ਵੱਡੇ ਸਵਾਲ ਨੇ। ਹਾਲਾਂਕਿ ਸਾਰਾ ਮਸਲਾ ਜਾਂਚ ਦਾ ਵਿਸ਼ਾ, ਸਾਡੇ ਨਾਲ ਕਾਰੋਬਾਰੀ ਮੌਜੂਦ ਨੇ ਜਿਸ ਨੂੰ ਜਿਹੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਰਿਸ਼ਵਤ ਜਿਸ ਦੇ ਕੋਲੋਂ ਮੰਗੀ ਜਾ ਰਹੀ ਸੀ। ਬਾਈ ਸਭ ਤੋਂ ਪਹਿਲਾਂ ਮੈਂ ਇਹ ਜਾਣਨਾ ਚਾਹੁੰਦਾ ਕਿ ਇਹ ਮਾਮਲਾ ਸ਼ੁਰੂ ਕਿੱਥੋਂ ਹੁੰਦਾ ਹੈ, ਕਿਉਂਕਿ ਦੋ ਹਜ਼ਾਰ ਤੇਈ ਦੇ ਪਰਚੇ ਵਾਲਾ ਮਾਮਲਾ ਵੀ ਹੈ, ਉਹ ਤੁਹਾਡੇ ਉੱਤੇ ਗੱਲ ਆਉਂਦੀ, ਤੇ ਕਿੱਥੋਂ ਸ਼ੁਰੂ ਹੋਇਆ ਜੀ ਇਹ?
ਉਹੀ ਮੇਰੇ ਤੇ ਇੱਕ ਦੋ ਹਜ਼ਾਰ ਤੇਈ ਤੇ ਝੂਠਾ ਮੁਕੱਦਮਾ ਦਰਜ ਹੁੰਦਾ। ਉਹ ਤੋਂ ਬਾਅਦ ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਇਸ ਬੰਦੇ ਤੇ ਦੋ ਹਜ਼ਾਰ ਤੇਈ 'ਚ ਇੱਕ ਮੁਕੱਦਮਾ ਹੋਇਆ ਸੀ, ਮੈਨੂੰ ਧਮਕੀਆਂ ਆਉਣੀਆਂ ਸਟਾਰਟ ਹੁੰਦੀਆਂ ਵੀ ਇਹਦਾ ਚਲਾਨ ਪੇਸ਼ ਕਰ ਦਾਂਗੇ, ਸਾਨੂੰ ਮਿਲੋ, ਜਾਂ ਉਹ ਤੋਂ ਬਾਅਦ ਮੈਨੂੰ ਵਪਾਰ ਕਿਵੇਂ ਚੱਲੂਗਾ ਤੇਰਾ, ਅਫਸਰਾਂ ਨਾਲ ਮਿਲ ਕੇ ਚੱਲੂਗਾ ਜੀ। ਚਲੋ ਮੈਂ ਉਸ ਸਮੇਂ ਨੂੰ ਟਰਕਾਉਂਦਾ ਰਿਹਾ ਵੀ ਵੈਸੇ ਹੀ ਆ, ਕੋਈ ਵੱਡੀ ਗੱਲ ਨਹੀਂ। ਫਿਰ ਇਹਦਾ ਇੱਕ ਟਾਊਟ ਹੈ ਕਰਸ਼ਾਨੂ, ਜਿਹੜਾ ਆ ਕੇ ਮੈਨੂੰ ਕਹਿੰਦਾ ਕਿ ਆਪਾਂ ਨੂੰ ਤਾਂ DIG ਸਾਹਿਬ ਨੂੰ ਮਿਲਣਾ ਪਊਗਾ, ਨਹੀਂ ਕੋਈ ਤੇਰੇ ਤੇ ਗਲਤ ਮੁਕੱਦਮਾ ਹੋ ਜਾਊਗਾ।
ਅੱਛਾ, ਉਹ ਜਿਹੜਾ ਮੁਕੱਦਮਾ ਦੋ ਹਜ਼ਾਰ ਤੇਈ ਚ ਭਾਜੀ, ਉਹ ਕਿਹਨਾਂ ਵੱਲੋਂ ਤੁਹਾਡੇ ਉੱਤੇ ਕਰਵਾਇਆ ਗਿਆ?
ਉਹ ਸਰਹੰਦ ਥਾਣੇ ਵੱਲੋਂ ਸੀਗਾ ਜੀ, ਉਹ ਵੀ ਕੋਈ ਮਤਲਬ ਝੂਠਾ ਮੁਕੱਦਮਾ, ਉਹਦੀ ਵੀ ਮੈਂ ਜਾਂਚ ਹਾਈ ਕੋਰਟ 'ਚ ਪਾ ਦੀ ਹੈ ਕਿ ਉਹਨੂੰ ਕਿਸੇ ਵੀ ਇੰਡੀਪੈਂਡੈਂਟ, ਕਿਸੇ ਵੀ, ਮੇਰਾ ਕੋਈ ਇਹ ਮਨਸ਼ਾ ਨਹੀਂ ਮੈਂ ਅੱਜ ਸੀਬੀਆਈ ਹੈ ਤਾਂ ਸੀਬੀਆਈ, ਐਨੀ ਇੰਡੀਪੈਂਡੈਂਟ ਏਜੰਸੀ ਤੋਂ ਉਹਦੀ ਜਾਂਚ ਹੋਵੇ, ਨਿਰਪੱਖ ਜਾਂਚ ਹੋਵੇ।
ਠੀਕ ਹੈ ਨਾ, ਮੈਨੂੰ ਫਾਂਸੀ ਤੇ ਚੜਾ ਦਿੱਤਾ ਜਾਵੇ ਜੇ ਉਸ ਪਰਚੇ 'ਚ ਇੱਕ ਪਰਸੈਂਟ ਵੀ ਸੱਚਾਈ ਹੋਈ, ਠੀਕ ਹੈ। ਤੇ ਉਹ ਤੋਂ ਬਾਅਦ ਮੈਨੂੰ ਸਿੱਧੀ ਡਿਮਾਂਡ ਲੈਟਰ ਆਉਂਦੀ ਹੈ ਜੀ ਵੀ ਅੱਠ ਲੱਖ ਰੁਪਈਆ ਦੇ ਦਿਓ, ਨਹੀਂ ਤੁਹਾਡੇ ਤੇ ਝੂਠਾ ਪਰਚਾ ਪਾ ਦਾਂਗੇ, ਤੁਹਾਡੇ ਤੇ ਆਹ ਹੋ ਜਾਊਗਾ, ਫਲਾਣਾ ਹੋ ਜਾਊਗਾ। ਇਹ ਗੱਲ ਮੈਨੂੰ ਕਰਸ਼ਾਨੂ ਕਹਿੰਦਾ, ਪਰ ਇਹ ਨਹੀਂ ਹੈ ਕਿ ਕਰਸ਼ਾਨੂ ਵੀ ਆਪਣੇ ਕੋਲੋਂ ਕਹਿੰਦਾ।
ਨਹੀਂ, ਇਹ ਡਿਮਾਂਡ ਭਾਜੀ ਆਉਣ ਤੋਂ ਪਹਿਲਾਂ ਸਰਹੰਦ ਦੇ ਵਿੱਚ ਜਿੱਥੇ ਤੁਹਾਡੇ ਤੇ ਪਰਚਾ ਦਰਜ ਹੋਇਆ ਸੀਗਾ, ਉਹਨਾਂ ਵੱਲੋਂ ਇਹ ਡਿਮਾਂਡ ਆਉਂਦੀ ਹੈ ਜਾਂ ਵੱਡੇ ਪੁਲਿਸ ਅਫਸਰ ਤੁਹਾਡੇ ਕੰਟੈਕਟ 'ਚ ਕਿਵੇਂ ਆਏ?
ਬਾਈ ਜੀ, ਜਿਹੜਾ ਕਰਸ਼ਾਨੂ ਆ ਉਹ ਮੇਰਾ ਸੀਗਾ ਕੰਟੈਕਟ 'ਚ, ਇਹ DIG ਭੁੱਲਰ ਦੇ ਸੋਰਸ ਸੀਗਾ, ਠੀਕ ਹੈ।
ਅੱਛਾ।
ਕਰਸ਼ਾਨੂ ਮੈਨੂੰ ਆ ਕੇ ਕਹਿੰਦਾ DIG ਸਾਹਿਬ ਨੂੰ ਮਿਲਣਾ ਪਊਗਾ, ਤੇਰੇ ਤੇ ਮੁਕੱਦਮਾ ਸੀ, ਉਹ ਕਹਿੰਦੇ ਚਲਾਨ ਪੇਸ਼ ਕਰ ਦਾਂਗੇ, ਇਹ ਹੋ ਜਾਊਗਾ, ਉਹ ਹੋ ਜਾਊਗਾ, ਤੇਰੇ ਤੇ ਹੋਰ ਨਾ ਕੋਈ ਮੁਕੱਦਮਾ ਦੇ ਦੇਣ। ਮੈਂ ਕਿਹਾ ਭਾਈ ਕੋਈ ਗੱਲ ਨਹੀਂ, ਮੈਂ ਇਹਨੂੰ ਗੱਲ ਨੂੰ ਟਰਕਾਉਂਦਾ ਰਿਹਾ, ਪਰ ਹੁਣ ਹਾਲਾਤ ਐਸੇ ਹੋ ਗਏ ਕਿ ਮੇਰਾ ਜੀਣਾ ਹਰਾਮ ਕਰਤਾ।
ਹੂੰ
ਮੈਂ ਫਿਰ ਆ ਕੇ ਸੀਬੀਆਈ ਨੂੰ ਸਾਰਾ ਆਪਣਾ ਦੁੱਖ ਤਕਲੀਫ ਦੱਸੀ ਵੀ ਮੇਰੇ ਨਾਲ ਆ ਕੁਝ ਹੋ ਰਿਹਾ। ਉਹ ਤੋਂ ਬਾਅਦ ਕਿਰਸ਼ਾਨੂ ਮੈਨੂੰ ਕਹਿੰਦਾ ਕਿ DIG ਭੁੱਲਰ ਅੱਠ ਲੱਖ ਰੁਪਇਆ ਮੰਗ ਰਿਹਾ।
ਹੂੰ
ਤਾਂ ਉਸ ਤੋਂ ਬਾਅਦ ਜਦੋਂ ਮੈਂ ਸੀਬੀਆਈ ਪੇਸ਼ ਹੁੰਦਾ ਤਾਂ ਤੁਹਾਡੇ ਸਾਹਮਣੇ ਅੱਜ ਪੰਜ ਲੱਖ ਰੁਪਏ ਦੀ ਪਹਿਲੀ ਕਿਸ਼ਤ ਦੇਣ ਗਏ ਹੀ ਭੁੱਲਰ ਨੂੰ ਅਰੈਸਟ ਕਰ ਲਿੱਤਾ ਗਿਆ।
ਹੂੰ ਜੀ। ਨਹੀਂ, ਕਿਰਸ਼ਾਨੂ ਤੁਹਾਡੇ ਸੰਪਰਕ ਦੇ ਵਿੱਚ ਬਾਈ ਕਿਵੇਂ ਆਇਆ?
ਪੁਰਾਣਾ ਹੀ ਆ, ਉਹ ਵੈਸੇ ਯਾਰੀ ਦੋਸਤੀ ਦਾ ਕੰਟੈਕਟ ਹੋ ਜਾਂਦਾ, ਜਿਵੇਂ ਮਿਲ ਲਈਏ ਕਿਸੇ ਨੂੰ, ਚੱਲਦਾ ਰਿਹਾ, ਉਹ ਕੋਈ ਮਤਲਬ ਇਹ ਨਹੀਂ ਹੈਗਾ।
ਹੂੰ ਹੂੰ ਪਰ ਤੁਹਾਨੂੰ ਇਹ ਨਾ ਸੀ ਪਤਾ ਕਿ ਉਹਦੇ ਇਸ ਤਰ੍ਹਾਂ ਵਿੱਚ ਜਿਹੜਾ ਬਰੋਕਰ ਦੀ ਤਰ੍ਹਾਂ ਕੰਮ ਕਰ ਰਿਹਾ ਜੀ।
ਯੈਸ, ਹਾਂਜੀ, ਨਹੀਂ ਪਤਾ ਸੀ ਜੀ।
ਤੇ ਉਸ ਤੋਂ ਬਾਅਦ ਬਾਈ ਜਿਹੜੇ ਤੁਹਾਡੇ ਕੋਲ ਪੈਸੇ ਮੰਗੇ ਗਏ ਸੀਗੇ, ਉਹ ਤੁਹਾਡੇ ਨਾਲ ਕਦੇ ਮੀਟਿੰਗ DIG ਸਾਹਿਬ ਦੇ ਨਾਲ ਜਾਂ ਹੋਈ ਸੀ ਜਾਂ ਕਿਵੇਂ ਜੀ?
ਬਾਈ ਜੀ, ਫੋਨ ਆਇਆ ਸੀ ਮੇਰੀ ਕਾਰ ਦੇ ਵਿੱਚ, ਕਰਸ਼ਾਨੂ ਨੇ ਹੈਂਡ ਫ੍ਰੀ ਤੇ ਫੋਨ ਕੀਤਾ, ਜਿਹਦੇ ਤੋਂ DIG ਦਾ ਨੰਬਰ ਸੀ, ਉਹਨੇ ਅੱਠ ਲੱਖ ਰੁਪਈਆ ਮੰਗਿਆ,
ਹੂੰ ਜੀ।
ਠੀਕ ਹੈ। ਤਾਂ ਮੈਂ ਆ ਕੇ ਆਪਣੀ ਦੁੱਖ ਦੀ ਕਹਾਣੀ ਦੱਸੀ, ਉਹ ਰਿਕਾਰਡਿੰਗ ਦਿੱਤੀ ਸੀਬੀਆਈ ਨੂੰ। ਉਸ
ਕਿੰਨੇ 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 ਕੁ ਸਮੇਂ ਤੋਂ ਮੰਗ ਰਹੇ ਸੀ ਪੈਸੇ ਜੀ?
ਆਹੀ ਪਿਛਲੇ ਮਹੀਨੇ ਤੋਂ ਚੱਲ ਰਿਹਾ ਸੀ ਇਹ ਸਾਰਾ ਜਲਸਾ ਜੀ।
ਜੀ, ਕਿਉਂਕਿ ਜਿਹੜੀ ਐਫ ਆਈ ਆਰ ਆ ਉਹਦੇ ਵਿੱਚ ਵੀ ਭਾਜੀ ਇਹ ਲਿਖਿਆ ਕਿ ਪਹਿਲਾਂ ਵੀ ਜਿਹੜਾ ਆ ਪਿਛਲੀਆਂ ਕਿਸ਼ਤਾਂ ਬਕਾਇਆ ਨੇ ਕਿ ਤੁਹਾਡੀਆਂ।
ਹਾਂ ਹਾਂ, ਉਹ ਚੀਜ਼ ਇਦਾਂ ਸੀ, ਮੈਂ ਤੁਹਾਨੂੰ ਕੀ ਕਿਹਾ, ਪਿਛਲੇ ਮਹੀਨੇ ਤੋਂ।
ਹੂੰ
ਜਦੋਂ ਹੁਣ ਕਿਰਸ਼ਾਨੂ ਫੋਨ ਕਰਦਾ ਤਾਂ ਭੁੱਲਰ ਕਹਿੰਦਾ ਪਿਛਲੇ ਮਹੀਨੇ ਵੀ ਨਹੀਂ ਇਹ ਮਿਲਿਆ ਆਪਾਂ ਨੂੰ, ਪਿਛਲੇ ਪੈਸੇ ਵੀ ਮੰਗਾ ਲੈ ਤੂੰ। ਮੈਂ ਹਿੱਲ ਗਿਆ ਕਿ ਮੈਂ ਤਾਂ ਇਹ ਨਹੀਂ ਦੇਣੇ, ਇਹ ਪਿਛਲੇ ਵੀ ਮੰਗੀ ਜਾਂਦਾ।
ਹੂੰ
ਤਾਂ ਇਸ ਕਰਕੇ ਮੈਂ ਫਿਰ ਤੁਹਾਨੂੰ ਦੱਸਣਾ ਵੀ ਇਹੀ ਗੱਲ ਸੀਗੀ ਵੀ ਇਹਨੇ ਅੱਠ ਲੱਖ ਮੰਗਿਆ ਤੇ ਅਸੀਂ ਆ ਕੇ ਸੀਬੀਆਈ ਦੇ ਅੱਗੇ ਹੱਥ ਪੈਰ ਜੋੜੇ।
ਅੱਛਾ ਅੱਛਾ ਬਾਈ, ਜਦੋਂ ਇੱਦਾਂ ਦੇ ਕੇਸ ਹੁੰਦੇ ਆ, ਖਾਸ ਕਰਕੇ ਮਾਫ ਕਰਨਾ ਮੈਨੂੰ ਪਤਾ ਭਾਜੀ ਤੁਸੀਂ ਸਵੇਰ ਦੇ ਬਹੁਤ ਥੱਕੇ ਹੋਏ ਆ, ਬੰਦਾ ਜਦੋਂ ਕਿਸੇ ਐਸ ਐਚ ਓ ਖਿਲਾਫ ਵੀ ਕਾਰਵਾਈ ਦੀ ਮੰਗ ਕਰਦਾ ਨਾ ਜਾਂ ਉਹਦੇ ਖਿਲਾਫ ਜਾਂਦਾ, ਉਸ ਵੇਲੇ ਬੰਦਾ ਡਰਦਾ ਕਿ ਕੋਈ ਝੂਠਾ ਪਰਚਾ ਨਾ ਪੈ ਜਾਵੇ। ਤੁਸੀਂ DIG ਨੂੰ ਭਾਜੀ ਹੱਥ ਪਾਇਆ, ਇੱਕ ਵੱਡੇ ਬੋਰਡ ਨੂੰ ਹੱਥ ਪਾਇਆ ਬੰਦਾ ਹਨਾ, ਉਹਦੇ ਉੱਤੇ ਵੱਡੇ ਇਲਜ਼ਾਮ ਨੇ, ਤਾਂ ਮਤਲਬ ਕਿਵੇਂ ਸਾਰਾ ਪਲਾਨ ਬਣਿਆ ਕਿ ਹਾਂ ਇਸ ਨੂੰ ਇਸ ਦੇ ਉੱਤੇ ਕਾਰਵਾਈ ਕਰਵਾਈ ਜਾ ਸਕਦੀ ਹੈ?
ਬਾਈ ਜੀ, ਜੇਕਰ ਮੈਂ ਤੇ ਕਾਰਵਾਈ ਨਾ ਕਰਾਂਦਾ ਮੈਨੂੰ ਮਰਨਾ ਪੈ ਜਾਂਦਾ, ਮੈਂ ਕਿੱਥੋਂ ਇੰਨੇ ਪੈਸੇ ਦਿੰਦਾ ਇਹਨੂੰ?
ਹੂੰ
ਮੈਂ ਜੇ ਕਾਰਵਾਈ ਨਾ ਕਰਾਉਂਦਾ ਤਾਂ ਮੈਂ ਆਪ ਮਰਦਾ, ਇਹਦੇ ਨਾਲੋਂ ਤਾਂ ਇਹ 'ਤੇ ਕਾਰਵਾਈ ਕਰਾ ਦਈਏ। ਬਾਕੀ ਰਹੀ ਗੱਲ ਪਰਚਿਆਂ ਦੀ, ਝੂਠਿਆਂ ਦੀ, ਮੈਨੂੰ ਮਰਾਉਣ ਦੀ, ਬਾਈ ਜੀ ਮੈਂ ਆਪਣੇ ਹਾਈ ਕੋਰਟ ਦਾ ਰੁੱਖ ਕਰ ਲਿਆ, ਮੈਨੂੰ ਹਾਈ ਕੋਰਟ ਤੇ ਪੂਰਾ ਭਰੋਸਾ, ਠੀਕ ਹੈ ਜੀ। ਮੈਂ ਹਾਈ ਕੋਰਟ ਚੱਲਿਆ ਸਵੇਰੇ, ਇਹਦੇ ਖਿਲਾਫ ਵੀ ਪਾਈ ਹੈ, ਇਹ ਵੀ ਦੱਸਿਆ ਕਿ ਮੇਰੇ ਤੇ ਮੇਰੇ ਪਰਿਵਾਰ ਨੂੰ ਖਤਰਾ ਹੈ। ਮੈਨੂੰ ਪੂਰਾ ਹਾਈ ਕੋਰਟ ਤੇ ਪੰਜਾਬ ਸਰਕਾਰ ਤੇ ਭਰੋਸਾ, ਮੇਰੀ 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 ਜਾਨ ਮਾਲ ਦੀ ਰੱਖਿਆ ਕੀਤੀ ਜਾਊਗੀ।
ਅੱਛਾ ਭਾਜੀ, ਬੰਦਾ ਨਾ ਇਸ ਜਦੋਂ ਇੱਦਾਂ ਸਿਚੁਏਸ਼ਨ 'ਚ ਫਸਿਆ ਹੁੰਦਾ, ਬਹੁਤ ਸਾਰੇ ਬੰਦਾ ਵਿਚਾਲੇ ਪਾਉਣ ਦੀ ਕੋਸ਼ਿਸ਼ ਕਰਦਾ ਕਿ ਚਲੋ ਕਿਸੇ ਲੀਡਰ ਕੋ ਫੋਨ ਕਰਾਈਏ ਸਰਕਾਰ ਤੱਕ।
ਬਹੁਤ ਆ ਰਹੇ ਨੇ, ਬਹੁਤ ਆ ਰਹੇ ਨੇ, ਬਹੁਤ ਆ ਰਹੇ ਨੇ
ਨਹੀਂ ਨਹੀਂ, ਤੁਸੀਂ ਤੁਸੀਂ ਕਿਸੇ ਬੰਦੇ ਤੱਕ ਨਹੀਂ ਸੰਪਰਕ ਕੀਤਾ ਕਿ ਸੌਰਟ ਆਊਟ ਕਰਾ ਦਿਓ ਮਸਲਾ ਯਾਰ, ਵੀ ਕੋਈ ਬੰਦਾ ਵਿੱਚ ਪਾ ਕੇ, ਤੁਸੀਂ ਇੱਦਾਂ ਨਹੀਂ ਕੋਸ਼ਿਸ਼ ਕੀਤੀ ਪਹਿਲਾਂ?
ਬਾਈ ਜੀ। ਕੀਤੀ ਇਹ ਮੰਨਦਾ, ਗਾਲਾਂ ਕੱਢਦਾ ਹੈ, ਬਦਤਮੀਜ਼ ਬੰਦਾ।
ਹੂੰ
ਇਹ ਬਹੁਤ ਇਹ ਉਹ ਕਹਿੰਦਾ ਮੈਂ ਪੈਸੇ ਵੀ ਲਊਂਗਾ ਤੇ ਕੁੱਟੂਗਾ ਵੀ। ਇਹ ਇਹ ਇਸ ਬੰਦੇ ਦਾ ਇਹ ਸੀਨ ਹੈ, ਕਹਿੰਦਾ ਮੈਂ ਪੈਸੇ ਵੀ ਲਊਂਗਾ ਤੇ ਤੁਹਾਨੂੰ ਕੁੱਟੂਗਾ ਵੀ।
ਅੱਛਾ,
ਆਹ ਸੋਚ ਹੈ ਇਸ ਬੰਦੇ ਦੀ। ਮੈਂ ਵੀ ਨਹੀਂ ਸੀਬੀਆਈ ਆਇਆ, ਮੈਂ ਤਾਂ ਮਰਦਾ ਆਇਆ ਸੀਬੀਆਈ। ਇਹ ਕਹਿੰਦਾ ਰੁਪਈਏ ਵੀ ਲੈਣਾ ਤੁਹਾਨੂੰ, ਉਹ ਗੱਲ ਹੈ ਵੀ ਕੁੱਟਣਾ ਵੀ ਹੈ ਤੇ ਰੋਣ ਵੀ ਨਹੀਂ ਦੇਣਾ, ਉਹ ਕੰਮ ਕਰਦਾ।
ਸੀਬੀਆਈ ਦੇ ਸੌਰੀ ਐਫ ਆਈ ਆਰ ਦੇ ਵਿੱਚ ਦੱਸਿਆ ਵੀ WhatsApp ਕਾਲ ਹੈ ਜਿਹੜੀ ਰਿਕਾਰਡਿੰਗ ਹੋਈ ਆ, ਉਹ ਰਿਕਾਰਡਿੰਗ ਤੁਸੀਂ ਆਪਣੇ ਫੋਨ ਤੇ ਕੀਤੀ ਕਿਵੇਂ?
ਨਹੀਂ, ਉਹ ਸੀਬੀਆਈ ਦਾ ਹੀ ਸੀ ਸਿਸਟਮ ਸਾਰਾ। ਪਲੀਜ਼ ਉਹ ਤੁਸੀਂ ਸਮਝੋ ਇਨਵੈਸਟੀਗੇਸ਼ਨ ਦਾ ਪਾਰਟ ਆ, ਆਪਾਂ ਉਹ 'ਤੇ ਜ਼ਿਆਦਾ ਨਾ ਗੱਲ ਕਰੀਏ ਤੇ ਮੈਨੂੰ ਇਜਾਜ਼ਤ ਦਿਓ।
ਜੀ ਨਹੀਂ, ਬਿਲਕੁਲ ਬਾਈ, ਸਿਰਫ ਬਿਲਕੁਲ ਜੀ, ਜੋ ਉਹਨਾਂ ਦਾ ਜਾਂਚ ਦਾ ਵਿਸ਼ਾ, ਆਪਾਂ ਕੋਈ ਵੀ ਇੱਦਾਂ ਦੀ ਗੱਲ ਨਹੀਂ ਕਰਨੀ ਕਿ ਜਾਂਚ ਪ੍ਰਭਾਵਿਤ ਹੋ, ਕਿਉਂਕਿ ਲੰਬਾ, ਕਿਉਂਕਿ ਛੋਟਾ ਮੋਟਾ ਮਸਲਾ ਤਾਂ ਹੈ ਨਹੀਂ, DIG ਨਾਲ ਸੰਬੰਧਿਤ ਮਸਲਾ ਆ। ਲੱਗਦਾ ਕਿ ਹੋਰ ਵੀ ਇਸ ਦੇ ਵਿੱਚ ਅਧਿਕਾਰੀ ਰਲੇ ਹੋਏ ਸਨ, ਤੁਹਾਨੂੰ ਕੋਈ ਲੱਗਦਾ, ਜਾਂ ਕਿਉਂਕਿ ਇਕੱਲੇ ਸਿੱਧਾ DIG ਇਕੱਲੇ ਤੁਹਾਡੇ ਨਾਲ ਉਹ ਗੱਲ ਕਰਦੇ ਨਹੀਂ ਹੋ ਸਕਦੇ, ਹੋਰ ਵੀ ਅਧਿਕਾਰੀ ਹੋ ਸਕਦੇ?
ਨਹੀਂ ਨਹੀਂ, ਇਹ ਇਕੱਲਾ ਹੀ ਬੱਬਰ ਬਣਿਆ ਹੋਇਆ, ਇਹ ਨਹੀਂ ਵੀ ਇਹਦੇ ਨਾਲ ਹੈ ਕੋਈ,
ਹੂੰ ਜੀ
ਠੀਕ ਹੈ ਨਾ? ਇਹ ਜੋ ਕੀਤਾ ਇਹ ਨਹੀਂ ਕੀਤਾ,
ਬਾਈ, ਦੋ ਮਿੰਟ ਓਨਲੀ, ਪਲੀਜ਼ ਪਲੀਜ਼, ਦੋ ਮਿੰਟ ਪਲੀਜ਼। ਹਾਂਜੀ ਹਾਂਜੀ,
ਠੀਕ ਹੈ। ਤੇ ਮੈਨੂੰ ਇਜਾਜ਼ਤ ਦਿਓ, ਮੇਰੀ ਕਾਰਵਾਈ ਪੈਂਡਿੰਗ ਆ ਅੰਦਰ ਤੇ ਮੈਂ ਜਿੰਨਾ ਦੇਣਾ ਸੀ ਬਾਈ ਨੂੰ ਦੇ ਚੁੱਕਿਆ।
ਨਹੀਂ ਨਹੀਂ, ਆਖਰੀ ਸਵਾਲ ਆ ਭਾਜੀ, ਹੁਣ ਅੱਗੇ ਤੁਸੀਂ ਕੀ ਕਰਨ ਜਾ ਰਹੇ ਹੋ, ਕਿਉਂਕਿ ਹਾਈ ਕੋਰਟ ਦਾ ਰੁਖ ਕੀਤਾ ਕਿਵੇਂ?
ਕਾਰਵਾਈ ਸ਼ੁਰੂ। ਹਾਂ, ਅੱਗੇ ਹਾਈ ਕੋਰਟ ਦਾ ਰੁਖ ਤੇ ਇਹਨੂੰ ਸਜ਼ਾ ਕਰਾਉਣੀ ਹੈ, ਆਪਾਂ ਮਿਲਦੇ ਰਹਾਂਗੇ ਇਹਦੇ 'ਚ ਹਰ ਤਰੀਕ ਤੇ।
ਨਹੀਂ, ਬਹੁਤ ਵਾਰੀ ਹੁੰਦਾ ਵੱਡੇ ਅਫਸਰਾਂ ਦੇ ਨਾਲ ਜਦੋਂ ਮਸਲਾ ਹੁੰਦਾ, ਬੰਦਾ ਬਾਈ ਸੌਰਟ ਆਊਟ ਕਰ ਲੈਂਦਾ ਜਾਂ ਜਿਹੜੀ ਆ ਉਹ ਕਿਤੇ ਨਾ ਕਿਤੇ ਮਸਲਾ ਬਹਿ ਕੇ ਸਮਝੌਤਾ ਹੋ ਜਾਂਦਾ।
ਬਾਈ ਜ਼ਬਾਨ ਰਹੀ, ਜਿੱਦਣ ਇਹਨੂੰ ਸਜ਼ਾ ਕਰਾਈ ਨਾ ਉਦਣ ਇੰਟਰਵਿਊ ਲਿਓ ਮੇਰਾ।
ਜੀ
ਪਿੱਛੇ ਹੋਣ ਵਾਲੀ ਗੱਲ ਨਹੀਂ ਆਂਦੀ ਵੀ ਆਪਾਂ ਨਹੀਂ ਹਟਦੇ ਪਿੱਛੇ, ਇਹਨੂੰ ਸਜ਼ਾ ਕਰਾ ਕੇ ਮੁੜਾਂਗੇ, ਇਦਾਂ ਨਹੀਂ ਮੁੜਦੇ। ਜਦੋਂ ਹੁਣ ਇਹਨੂੰ ਪਤਾ ਲੱਗਦਾ ਵੀ ਇਸ ਬੰਦੇ ਤੇ ਦੋ ਹਜ਼ਾਰ ਤੇਈ 'ਚ ਇੱਕ ਮੁਕੱਦਮਾ ਹੋਇਆ ਸੀ, ਮੈਨੂੰ ਧਮਕੀਆਂ ਆਉਣੀਆਂ ਸਟਾਰਟ ਹੁੰਦੀਆਂ ਵੀ ਇਹਦਾ ਚਲਾਨ ਪੇਸ਼ ਕਰ ਦਾਂਗੇ, ਸਾਨੂੰ ਮਿਲੋ, ਜਾਂ ਉਹ ਤੋਂ ਬਾਅਦ ਮੈਨੂੰ ਵਪਾਰ ਕਿਵੇਂ ਚੱਲੂਗਾ ਤੇਰਾ, ਅਫਸਰਾਂ ਨਾਲ ਮਿਲ ਕੇ ਚੱਲੂਗਾ ਜੀ। ਚਲੋ ਮੈਂ ਉਸ ਸਮੇਂ ਨੂੰ ਟਰਕਾਉਂਦਾ ਰਿਹਾ ਵੀ ਵੈਸੇ ਹੀ ਆ, ਕੋਈ ਵੱਡੀ ਗੱਲ ਨਹੀਂ। ਫਿਰ ਇਹਦਾ ਇੱਕ ਟਾਊਟ ਹੈ ਕਰਸ਼ਾਨੂ, ਜਿਹੜਾ ਆ ਕੇ ਮੈਨੂੰ ਕਹਿੰਦਾ ਕਿ ਆਪਾਂ ਨੂੰ ਤਾਂ DIG ਸਾਹਿਬ ਨੂੰ ਮਿਲਣਾ ਪਊਗਾ, ਨਹੀਂ ਕੋਈ ਤੇਰੇ ਤੇ ਗਲਤ ਮੁਕੱਦਮਾ ਹੋ ਜਾਊਗਾ।
ਅੱਛਾ, ਉਹ ਜਿਹੜਾ ਮੁਕੱਦਮਾ ਦੋ ਹਜ਼ਾਰ ਤੇਈ ਚ ਭਾਜੀ, ਉਹ ਕਿਹਨਾਂ ਵੱਲੋਂ ਤੁਹਾਡੇ ਉੱਤੇ ਕਰਵਾਇਆ ਗਿਆ?
ਉਹ ਸਰਹੰਦ ਥਾਣੇ ਵੱਲੋਂ ਸੀਗਾ ਜੀ, ਉਹ ਵੀ ਕੋਈ ਮਤਲਬ ਝੂਠਾ ਮੁਕੱਦਮਾ, ਉਹਦੀ ਵੀ ਮੈਂ ਜਾਂਚ ਹਾਈ ਕੋਰਟ 'ਚ ਪਾ ਦੀ ਹੈ ਕਿ ਉਹਨੂੰ ਕਿਸੇ ਵੀ ਇੰਡੀਪੈਂਡੈਂਟ, ਕਿਸੇ ਵੀ, ਮੇਰਾ ਕੋਈ ਇਹ ਮਨਸ਼ਾ ਨਹੀਂ ਮੈਂ ਅੱਜ ਸੀਬੀਆਈ ਹੈ ਤਾਂ ਸੀਬੀਆਈ, ਐਨੀ ਇੰਡੀਪੈਂਡੈਂਟ ਏਜੰਸੀ ਤੋਂ ਉਹਦੀ ਜਾਂਚ ਹੋਵੇ, ਨਿਰਪੱਖ ਜਾਂਚ ਹੋਵੇ, ਠੀਕ ਹੈ ਨਾ? ਮੈਨੂੰ ਫਾਂਸੀ ਤੇ ਚੜਾ ਦਿੱਤਾ ਜਾਵੇ ਜੇ ਉਸ ਪਰਚੇ 'ਚ ਇੱਕ ਪਰਸੈਂਟ ਵੀ ਸੱਚਾਈ ਹੋਈ, ਠੀਕ ਹੈ। ਤੇ ਉਹ ਤੋਂ ਬਾਅਦ ਮੈਨੂੰ ਸਿੱਧੀ ਡਿਮਾਂਡ ਲੈਟਰ ਆਉਂਦੀ ਹੈ ਜੀ ਵੀ ਅੱਠ ਲੱਖ ਰੁਪਈਆ ਦੇ ਦਿਓ, ਨਹੀਂ ਤੁਹਾਡੇ ਤੇ ਝੂਠਾ ਪਰਚਾ ਪਾ ਦਾਂਗੇ, ਤੁਹਾਡੇ ਤੇ ਆਹ ਹੋ ਜਾਊਗਾ, ਫਲਾਣਾ ਹੋ ਜਾਊਗਾ। ਇਹ ਗੱਲ ਮੈਨੂੰ ਕਰਸ਼ਾਨੂ ਕਹਿੰਦਾ, ਪਰ ਇਹ ਨਹੀਂ ਹੈ ਕਿ ਕਰਸ਼ਾਨੂ ਵੀ ਆਪਣੇ ਕੋਲੋਂ ਕਹਿੰਦਾ।
ਨਹੀਂ, ਇਹ ਡਿਮਾਂਡ ਭਾਜੀ ਆਉਣ ਤੋਂ ਪਹਿਲਾਂ ਸਰਹੰਦ ਦੇ ਵਿੱਚ ਜਿੱਥੇ ਤੁਹਾਡੇ ਤੇ ਪਰਚਾ ਦਰਜ ਹੋਇਆ ਸੀਗਾ, ਉਹਨਾਂ ਵੱਲੋਂ ਇਹ ਡਿਮਾਂਡ ਆਉਂਦੀ ਹੈ ਜਾਂ ਵੱਡੇ ਪੁਲਿਸ ਅਫਸਰ ਤੁਹਾਡੇ ਕੰਟੈਕਟ 'ਚ ਕਿਵੇਂ ਆਏ?
ਬਾਈ ਜੀ, ਜਿਹੜਾ ਕਰਸ਼ਾਨੂ ਆ ਉਹ ਮੇਰਾ ਸੀਗਾ ਕੰਟੈਕਟ 'ਚ, ਇਹ DIG ਭੁੱਲਰ ਦੇ ਸੋਰਸ ਸੀਗਾ, ਠੀਕ ਹੈ।
ਅੱਛਾ,
ਕਰਸ਼ਾਨੂ ਮੈਨੂੰ ਆ ਕੇ ਕਹਿੰਦਾ DIG ਸਾਹਿਬ ਨੂੰ ਮਿਲਣਾ ਪਊਗਾ, ਤੇਰੇ ਤੇ ਮੁਕੱਦਮਾ ਸੀ, ਉਹ ਕਹਿੰਦੇ ਚਲਾਨ ਪੇਸ਼ ਕਰ ਦਾਂਗੇ, ਇਹ ਹੋ ਜਾਊਗਾ, ਉਹ ਹੋ ਜਾਊਗਾ, ਤੇਰੇ ਤੇ ਹੋਰ ਨਾ ਕੋਈ ਮੁਕੱਦਮਾ ਦੇ ਦੇਣ। ਮੈਂ ਕਿਹਾ ਭਾਈ ਕੋਈ ਗੱਲ ਨਹੀਂ, ਮੈਂ ਇਹਨੂੰ ਗੱਲ ਨੂੰ ਟਰਕਾਉਂਦਾ ਰਿਹਾ। ਪਰ ਹੁਣ ਹਾਲਾਤ ਐਸੇ ਹੋ ਗਏ ਕਿ ਮੇਰਾ ਜੀਣਾ ਹਰਾਮ ਕਰਤਾ। ਮੈਂ ਫਿਰ ਆ ਕੇ ਸੀਬੀਆਈ ਨੂੰ ਸਾਰਾ ਆਪਣਾ ਦੁੱਖ ਤਕਲੀਫ ਦੱਸੀ ਵੀ ਮੇਰੇ ਨਾਲ ਆ ਕੁਝ ਹੋ ਰਿਹਾ। ਉਹ ਤੋਂ ਬਾਅਦ ਕਿਰਸ਼ਾਨੂ ਮੈਨੂੰ ਕਹਿੰਦਾ ਕਿ DIG ਭੁੱਲਰ ਅੱਠ ਲੱਖ ਰੁਪਇਆ ਮੰਗ ਰਿਹਾ।
ਹੂੰ
ਤਾਂ ਉਸ ਤੋਂ ਬਾਅਦ ਜਦੋਂ ਮੈਂ ਸੀਬੀਆਈ ਪੇਸ਼ ਹੁੰਦਾ ਤਾਂ ਤੁਹਾਡੇ ਸਾਹਮਣੇ ਅੱਜ ਪੰਜ ਲੱਖ ਰੁਪਏ ਦੀ ਪਹਿਲੀ ਕਿਸ਼ਤ ਦੇਣ ਗਏ ਹੀ ਭੁੱਲਰ ਨੂੰ ਅਰੈਸਟ ਕਰ ਲਿੱਤਾ ਗਿਆ।
ਹੂੰ ਜੀ। ਨਹੀਂ, ਕਿਰਸ਼ਾਨੂ ਤੁਹਾਡੇ ਸੰਪਰਕ ਦੇ ਵਿੱਚ ਬਾਈ ਕਿਵੇਂ ਆਇਆ?
ਪੁਰਾਣਾ ਹੀ ਆ, ਵੈਸੇ ਯਾਰੀ ਦੋਸਤੀ ਦਾ ਕੰਟੈਕਟ ਹੋ ਜਾਂਦਾ, ਜਿਵੇਂ ਮਿਲ ਲਈਏ ਕਿਸੇ ਨੂੰ, ਚੱਲਦਾ ਰਿਹਾ, ਉਹ ਕੋਈ ਮਤਲਬ ਇਹ ਨਹੀਂ ਹੈਗਾ।
ਹੂੰ ਹੂੰ ਪਰ ਤੁਹਾਨੂੰ ਇਹ ਨਾ ਸੀ ਪਤਾ ਕਿ ਉਹਦੇ ਇਸ ਤਰ੍ਹਾਂ ਵਿੱਚ ਜਿਹੜਾ ਬਰੋਕਰ ਦੀ ਤਰ੍ਹਾਂ ਕੰਮ ਕਰ ਰਿਹਾ ਜੀ।
ਯੈਸ, ਹਾਂਜੀ, ਨਹੀਂ ਪਤਾ ਸੀ ਜੀ।
ਤੇ ਉਸ ਤੋਂ ਬਾਅਦ ਬਾਈ ਜਿਹੜੇ ਤੁਹਾਡੇ ਕੋਲ ਪੈਸੇ ਮੰਗੇ ਗਏ ਸੀਗੇ, ਉਹ ਤੁਹਾਡੇ ਨਾਲ ਕਦੇ ਮੀਟਿੰਗ DIG ਸਾਹਿਬ ਦੇ ਨਾਲ ਜਾਂ ਹੋਈ ਸੀ ਜਾਂ ਕਿਵੇਂ ਜੀ?
ਬਾਈ ਜੀ ਫੋਨ ਆਇਆ ਸੀ ਮੇਰੀ ਕਾਰ ਦੇ ਵਿੱਚ, ਕਰਸ਼ਾਨੂ ਨੇ ਹੈਂਡ ਫ੍ਰੀ ਤੇ ਫੋਨ ਕੀਤਾ, ਜਿਹਦੇ ਤੋਂ DIG ਦਾ ਨੰਬਰ ਸੀ, ਉਹਨੇ ਅੱਠ ਲੱਖ ਰੁਪਈਆ ਮੰਗਿਆ।
ਹੂੰ ਜੀ।
ਠੀਕ ਹੈ, ਤਾਂ ਮੈਂ ਆ ਕੇ ਆਪਣੀ ਦੁੱਖ ਦੀ ਕਹਾਣੀ ਦੱਸੀ, ਉਹ ਰਿਕਾਰਡਿੰਗ ਦਿੱਤੀ ਸੀਬੀਆਈ ਨੂੰ। ਉਸ
ਕਿੰਨੇ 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 ਕੁ ਸਮੇਂ ਤੋਂ ਮੰਗ ਰਹੇ ਸੀ ਪੈਸੇ ਜੀ?
ਆਹੀ ਪਿਛਲੇ ਮਹੀਨੇ ਤੋਂ ਚੱਲ ਰਿਹਾ ਸੀ ਇਹ ਸਾਰਾ ਜਲਸਾ ਜੀ।
ਜੀ, ਕਿਉਂਕਿ ਜਿਹੜੀ ਐਫ ਆਈ ਆਰ ਆ ਉਹਦੇ ਵਿੱਚ ਵੀ ਭਾਜੀ ਇਹ ਲਿਖਿਆ ਕਿ ਪਹਿਲਾਂ ਵੀ ਜਿਹੜਾ ਆ ਪਿਛਲੀਆਂ ਕਿਸ਼ਤਾਂ ਬਕਾਇਆ ਨੇ ਕਿ ਤੁਹਾਡੀਆਂ।
ਹਾਂ ਹਾਂ, ਉਹ ਚੀਜ਼ ਇਦਾਂ ਸੀ, ਮੈਂ ਤੁਹਾਨੂੰ ਕੀ ਕਿਹਾ ਪਿਛਲੇ ਮਹੀਨੇ ਤੋਂ।
ਹੂੰ
ਜਦੋਂ ਹੁਣ ਕਿਰਸ਼ਾਨੂ ਫੋਨ ਕਰਦਾ ਤਾਂ ਭੁੱਲਰ ਕਹਿੰਦਾ ਪਿਛਲੇ ਮਹੀਨੇ ਵੀ ਨਹੀਂ ਇਹ ਮਿਲੇ ਆਪਾਂ ਨੂੰ, ਪਿਛਲੇ ਪੈਸੇ ਵੀ ਮੰਗਾ ਲੈ ਤੂੰ। ਮੈਂ ਹਿੱਲ ਗਿਆ ਕਿ ਮੈਂ ਤਾਂ ਇਹ ਨਹੀਂ ਦੇਣੇ, ਇਹ ਪਿਛਲੇ ਵੀ ਮੰਗੀ ਜਾਂਦਾ।
ਹੂੰ
ਤਾਂ ਇਸ ਕਰਕੇ ਮੈਂ ਫਿਰ ਤੁਹਾਨੂੰ ਦੱਸਣਾ ਵੀ ਇਹੀ ਗੱਲ ਸੀਗੀ ਵੀ ਇਹਨੇ ਅੱਠ ਲੱਖ ਮੰਗਿਆ ਤੇ ਅਸੀਂ ਆ ਕੇ ਸੀਬੀਆਈ ਦੇ ਅੱਗੇ ਹੱਥ ਪੈਰ ਜੋੜੇ।
ਅੱਛਾ ਅੱਛਾ ਬਾਈ, ਜਦੋਂ ਇੱਦਾਂ ਦੇ ਕੇਸ ਹੁੰਦੇ ਆ, ਖਾਸ ਕਰਕੇ ਮਾਫ ਕਰਨਾ, ਮੈਨੂੰ ਪਤਾ ਭਾਜੀ ਤੁਸੀਂ ਸਵੇਰ ਦੇ ਬਹੁਤ ਥੱਕੇ ਹੋਏ ਆ, ਬੰਦਾ ਜਦੋਂ ਕਿਸੇ ਐਸ ਐਚ ਓ ਖਿਲਾਫ ਵੀ ਕਾਰਵਾਈ ਦੀ ਮੰਗ ਕਰਦਾ ਨਾ ਜਾਂ ਉਹਦੇ ਖਿਲਾਫ ਜਾਂਦਾ, ਉਸ ਵੇਲੇ ਬੰਦਾ ਡਰਦਾ ਕਿ ਕੋਈ ਝੂਠਾ ਪਰਚਾ ਨਾ ਪੈ ਜਾਵੇ। ਤੁਸੀਂ DIG ਨੂੰ ਭਾਜੀ ਹੱਥ ਪਾਇਆ, ਇੱਕ ਵੱਡੇ ਬੋਰਡ ਨੂੰ ਹੱਥ ਪਾਇਆ ਬੰਦਾ ਹੈ ਨਾ, ਉਹਦੇ ਉੱਤੇ ਵੱਡੇ ਇਲਜ਼ਾਮ ਨੇ, ਤਾਂ ਮਤਲਬ ਕਿਵੇਂ ਸਾਰਾ ਪਲਾਨ ਬਣਿਆ ਕਿ ਹਾਂ ਇਸ ਨੂੰ ਇਸ ਦੇ ਉੱਤੇ ਕਾਰਵਾਈ ਕਰਵਾਈ ਜਾ ਸਕਦੀ ਹੈ?
ਬਾਈ ਜੀ ਜੇਕਰ ਮੈਂ ਤੇ ਕਾਰਵਾਈ ਨਾ ਕਰਾਂਦਾ ਮੈਨੂੰ ਮਰਨਾ ਪੈ ਜਾਂਦਾ, ਮੈਂ ਕਿੱਥੋਂ ਇੰਨੇ ਪੈਸੇ ਦਿੰਦਾ ਇਹਨੂੰ?
ਹੂੰ
ਮੈਂ ਜੇ ਕਾਰਵਾਈ ਨਾ ਕਰਾਉਂਦਾ ਤਾਂ ਮੈਂ ਆਪ ਮਰਦਾ, ਇਹਦੇ ਨਾਲੋਂ ਤਾਂ ਇਹ 'ਤੇ ਕਾਰਵਾਈ ਕਰਾ ਦਈਏ। ਬਾਕੀ ਰਹੀ ਗੱਲ ਪਰਚਿਆਂ ਦੀ, ਝੂਠਿਆਂ ਦੀ, ਮੈਨੂੰ ਮਰਾਉਣ ਦੀ, ਬਾਈ ਜੀ ਮੈਂ ਆਪਣੇ ਹਾਈ ਕੋਰਟ ਦਾ ਰੁੱਖ ਕਰ ਲਿਆ, ਮੈਨੂੰ ਹਾਈ ਕੋਰਟ ਤੇ ਪੂਰਾ ਭਰੋਸਾ। ਠੀਕ ਹੈ ਜੀ, ਮੈਂ ਹਾਈ ਕੋਰਟ ਚੱਲਿਆ ਸਵੇਰੇ, ਇਹਦੇ ਖਿਲਾਫ ਵੀ ਪਾਈ ਹੈ, ਇਹ ਵੀ ਦੱਸਿਆ ਕਿ ਮੇਰੇ ਤੇ ਮੇਰੇ ਪਰਿਵਾਰ ਨੂੰ ਖਤਰਾ ਹੈ। ਮੈਨੂੰ ਪੂਰਾ ਹਾਈ ਕੋਰਟ ਤੇ ਪੰਜਾਬ ਸਰਕਾਰ ਤੇ ਭਰੋਸਾ, ਮੇਰੀ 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 ਜਾਨ ਮਾਲ ਦੀ ਰੱਖਿਆ ਕੀਤੀ ਜਾਊਗੀ।
ਅੱਛਾ ਭਾਜੀ, ਬੰਦਾ ਨਾ ਇਸ ਜਦੋਂ ਇੱਦਾਂ ਸਿਚੁਏਸ਼ਨ 'ਚ ਫਸਿਆ ਹੁੰਦਾ, ਬਹੁਤ ਸਾਰੇ ਬੰਦਾ ਵਿਚਾਲੇ ਪਾਉਣ ਦੀ ਕੋਸ਼ਿਸ਼ ਕਰਦਾ ਕਿ ਚਲੋ ਕਿਸੇ ਲੀਡਰ ਕੋ ਫੋਨ ਕਰਾਈਏ, ਸਰਕਾਰ ਤੱਕ।
ਬਹੁਤ ਆ ਰਹੇ ਨੇ, ਬਹੁਤ ਆ ਰਹੇ ਨੇ, ਬਹੁਤ ਆ ਰਹੇ ਨੇ
ਨਹੀਂ ਨਹੀਂ, ਤੁਸੀਂ ਤੁਸੀਂ ਕਿਸੇ ਬੰਦੇ ਤੱਕ ਨਹੀਂ ਸੰਪਰਕ ਕੀਤਾ ਕਿ ਸੌਰਟ ਆਊਟ ਕਰਾ ਦਿਓ ਮਸਲਾ ਯਾਰ, ਵੀ ਕੋਈ ਬੰਦਾ ਵਿੱਚ ਪਾ ਕੇ, ਤੁਸੀਂ ਇਦਾਂ ਨਹੀਂ ਕੋਸ਼ਿਸ਼ ਕੀਤੀ ਪਹਿਲਾਂ?
ਬਾਈ ਜੀ। ਕੀਤੀ ਇਹ ਮੰਨਦਾ, ਗਾਲਾਂ ਕੱਢਦਾ ਹੈ, ਬਦਤਮੀਜ਼ ਬੰਦਾ
ਹੂੰ
ਇਹ ਬਹੁਤ। ਇਹ ਉਹ ਕਹਿੰਦਾ ਮੈਂ ਪੈਸੇ ਵੀ ਲਊਂਗਾ ਤੇ ਕੁੱਟੂਗਾ ਵੀ। ਇਹ ਇਹ ਇਸ ਬੰਦੇ ਦਾ ਇਹ ਸੀਨ ਹੈ, ਕਹਿੰਦਾ ਮੈਂ ਪੈਸੇ ਵੀ ਲਊਂਗਾ ਤੇ ਤੁਹਾਨੂੰ ਕੁੱਟੂਗਾ ਵੀ।
ਅੱਛਾ।
ਆਹ ਸੋਚ ਹੈ ਇਸ ਬੰਦੇ ਦੀ।
ਹੂੰ
ਮੈਂ ਵੀ ਨਹੀਂ ਸੀਬੀਆਈ ਆਇਆ, ਮੈਂ ਤਾਂ ਮਰਦਾ ਆਇਆ ਸੀਬੀਆਈ। ਇਹ ਕਹਿੰਦਾ ਰੁਪਈਏ ਵੀ ਲੈਣਾ ਤੁਹਾਨੂੰ, ਉਹ ਗੱਲ ਹੈ ਵੀ ਕੁੱਟਣਾ ਵੀ ਹੈ ਤੇ ਰੋਣ ਵੀ ਨਹੀਂ ਦੇਣਾ, ਉਹ ਕੰਮ ਕਰਦਾ।
ਸੀਬੀਆਈ ਦੇ ਸੌਰੀ ਐਫ ਆਈ ਆਰ ਦੇ ਵਿੱਚ ਦੱਸਿਆ ਵੀ WhatsApp ਕਾਲ ਹੈ ਜਿਹੜੀ ਰਿਕਾਰਡਿੰਗ ਹੋਈ ਆ, ਉਹ ਰਿਕਾਰਡਿੰਗ ਤੁਸੀਂ ਆਪਣੇ ਫੋਨ ਤੇ ਕੀਤੀ ਕਿਵੇਂ?
ਨਹੀਂ, ਉਹ ਸੀਬੀਆਈ ਦਾ ਹੀ ਸੀ ਸਿਸਟਮ ਸਾਰਾ। ਪਲੀਜ਼ ਉਹ ਤੁਸੀਂ ਸਮਝੋ ਇਨਵੈਸਟੀਗੇਸ਼ਨ ਦਾ ਪਾਰਟ ਆ, ਆਪਾਂ ਉਹ ਤੇ ਜ਼ਿਆਦਾ ਨਾ ਗੱਲ ਕਰੀਏ ਤੇ ਮੈਨੂੰ ਇਜਾਜ਼ਤ ਦਿਓ।
ਜੀ ਨਹੀਂ, ਬਿਲਕੁਲ ਬਾਈ, ਸਿਰਫ ਬਿਲਕੁਲ ਜੀ, ਜੋ ਉਹਨਾਂ ਦਾ ਜਾਂਚ ਦਾ ਵਿਸ਼ਾ, ਆਪਾਂ ਕੋਈ ਵੀ ਇੱਦਾਂ ਦੀ ਗੱਲ ਨਹੀਂ ਕਰਨੀ ਕਿ ਜਾਂਚ ਪ੍ਰਭਾਵਿਤ ਹੋ, ਕਿਉਂਕਿ ਲੰਬਾ, ਕਿਉਂਕਿ ਛੋਟਾ ਮੋਟਾ ਮਸਲਾ ਤਾਂ ਹੈ ਨਹੀਂ, DIG ਨਾਲ ਸੰਬੰਧਿਤ ਮਸਲਾ ਆ। ਲੱਗਦਾ ਕਿ ਹੋਰ ਵੀ ਇਸ ਦੇ ਵਿੱਚ ਅਧਿਕਾਰੀ ਰਲੇ ਹੋਏ ਸਨ, ਤੁਹਾਨੂੰ ਕੋਈ ਲੱਗਦਾ, ਜਾਂ ਕਿਉਂਕਿ ਇਕੱਲੇ ਸਿੱਧਾ DIG ਇਕੱਲੇ ਤੁਹਾਡੇ ਨਾਲ ਉਹ ਗੱਲ ਕਰਦੇ ਨਹੀਂ ਹੋ ਸਕਦੇ, ਹੋਰ ਵੀ ਅਧਿਕਾਰੀ ਹੋ ਸਕਦੇ?
ਨਹੀਂ ਨਹੀਂ, ਇਹ ਇਕੱਲਾ ਹੀ ਬੱਬਰ ਬਣਿਆ ਹੋਇਆ, ਇਹ ਨਹੀਂ ਵੀ ਇਹਦੇ ਨਾਲ ਹੈ ਕੋਈ।
ਜੀ।
ਠੀਕ ਹੈ ਨਾ? ਇਹ ਜੋ ਕੀਤਾ ਇਹ ਨਹੀਂ ਕੀਤਾ।
ਬਾਈ ਦੋ ਮਿੰਟ ਓਨਲੀ, ਪਲੀਜ਼ ਪਲੀਜ਼, ਦੋ ਮਿੰਟ ਪਲੀਜ਼। ਹਾਂਜੀ ਹਾਂਜੀ।
ਠੀਕ ਹੈ, ਤੇ ਮੈਨੂੰ ਇਜਾਜ਼ਤ ਦਿਓ, ਮੇਰੀ ਕਾਰਵਾਈ ਪੈਂਡਿੰਗ ਆ ਅੰਦਰ ਤੇ ਮੈਂ ਜਿੰਨਾ ਦੇਣਾ ਸੀ ਬਾਈ ਨੂੰ ਦੇ ਚੁੱਕਿਆ।
ਨਹੀਂ, ਆਖਰੀ ਸਵਾਲ ਆ ਭਾਜੀ, ਹੁਣ ਅੱਗੇ ਤੁਸੀਂ ਕੀ ਕਰਨ ਜਾ ਰਹੇ ਹੋ?
ਕਾਰਵਾਈ ਸ਼ੁਰੂ। ਹਾਂ, ਅੱਗੇ ਹਾਈ ਕੋਰਟ ਦਾ ਰੁਖ ਤੇ ਇਹਨੂੰ ਸਜ਼ਾ ਕਰਾਉਣੀ ਹੈ।
ਕਿਉਂਕਿ ਹਾਈ ਕੋਰਟ ਦਾ ਰੁਖ ਕੀਤਾ ਕਿਵੇਂ?
ਆਪਾਂ ਮਿਲਦੇ ਰਹਾਂਗੇ ਇਹਦੇ 'ਚ ਹਰ ਤਰੀਕ ਤੇ।
ਨਹੀਂ, ਬਹੁਤ ਵਾਰੀ ਹੁੰਦਾ ਵੱਡੇ ਅਫਸਰਾਂ ਦੇ ਨਾਲ ਜਦੋਂ ਮਸਲਾ ਹੁੰਦਾ, ਬੰਦਾ ਬਾਈ ਸੌਰਟ ਆਊਟ ਕਰ ਲੈਂਦਾ ਜਾਂ ਜਿਹੜੀ ਆ ਉਹ ਕਿਤੇ ਨਾ ਕਿਤੇ ਮਸਲਾ ਬਹਿ ਕੇ ਸਮਝੌਤਾ ਹੋ ਜਾਂਦਾ।
ਬਾਈ ਜ਼ਬਾਨ ਰਹੀ, ਜਿੱਦਣ ਇਹਨੂੰ ਸਜ਼ਾ ਕਰਾਈ ਨਾ ਉਦਣ ਇੰਟਰਵਿਊ ਲਿਓ ਮੇਰਾ।
ਜੀ
ਪਿੱਛੇ ਹੋਣ ਵਾਲੀ ਗੱਲ ਨਹੀਂ ਆਂਦੀ ਵੀ ਆਪਾਂ ਨਹੀਂ ਹਟਦੇ ਪਿੱਛੇ, ਇਹਨੂੰ ਸਜ਼ਾ ਕਰਾ ਕੇ ਮੁੜਾਂਗੇ, ਇਦਾਂ ਨਹੀਂ ਮੁੜਦੇ।
ਜੀ
ਠੀਕ ਹੈ ਬਾਈ ਜੀ, ਮੈਨੂੰ ਇਜਾਜ਼ਤ ਦਿਓ ਹੁਣ।
ਜੀ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਸੋ ਬਾਈ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਦੇ ਵੱਲੋਂ ਜਿਹੜਾ DIG ਦੇ ਉੱਤੇ ਮਾਮਲਾ ਦਰਜ ਕਰਵਾਇਆ ਗਿਆ, ਇੱਕ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਉਸ ਤੋਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਅੱਜ ਹੁੰਦੀ ਹੈ, ਉਹਨਾਂ ਤੇ ਟਰੈਪ ਲਾ ਕੇ ਉਹਨਾਂ ਨੂੰ ਸੀਬੀਆਈ ਦੇ ਵੱਲੋਂ, ਕਿਉਂਕਿ ਇਹ ਸਾਰਾ ਕਿਤੇ ਨਾ ਕਿਤੇ ਜੋ ਉਹਨਾਂ ਦਾ ਗੁਪਤ ਤਰੀਕੇ ਦੇ ਨਾਲ ਕੰਮ ਹੁੰਦਾ ਉਸੇ ਤਰੀਕੇ ਦੇ ਨਾਲ ਸੀਬੀਆਈ ਦੇ ਵੱਲੋਂ ਕੀਤਾ ਜਾਂਦਾ ਹੈ। ਤੇ ਉਸ ਤੋਂ ਬਾਅਦ ਜਦੋਂ ਰਿਸ਼ਵਤ ਦੇਣ ਦੇ ਲਈ ਜਿਹੜਾ ਆ ਲੈਣ ਦੇ ਲਈ ਜਿਹੜਾ DIG ਇੱਥੇ ਆਉਂਦਾ ਹੈ ਤੇ ਉਸ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਉਸ ਦੇ ਉੱਤੇ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਆ। ਤੇ ਉਸ ਦੇ ਬਾਅਦ ਜੋ ਕਾਰੋਬਾਰੀ ਉਸ ਤੋਂ ਬਾਅਦ ਉਸ ਦਾ ਵੀ ਉਸਨੇ ਵੀ ਹਾਈ ਕੋਰਟ ਦਾ ਰੁਖ ਕੀਤਾ ਤੇ ਖਾਸ ਕਰਕੇ ਜੋ ਪਿਛਲਾ ਮਾਮਲਾ ਦੋ ਹਜ਼ਾਰ ਤੇਈ ਉੱਤੇ ਦਾ ਉਹਨਾਂ ਉੱਤੇ ਦਰਜ ਸੀਗਾ, ਉਸ ਨੂੰ ਲੈ ਕੇ ਵੀ ਉਹਨਾਂ ਨੇ ਜਾਂਚ ਦੀ ਮੰਗ ਕੀਤੀ ਹੈ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ DIG ਨੂੰ ਹੁਣ ਸਜ਼ਾ ਕਰਾ ਕੇ ਹੀ ਪਿੱਛੇ ਹਟਣਗੇ। ਸੋ ਦੇਖਣ ਵਾਲਾ ਹੋਵੇਗਾ ਕਿ ਆਉਣ ਵਾਲੇ ਸਮੇਂ 'ਚ ਕਿਸ ਤਰੀਕੇ ਦਾ ਮਾਹੌਲ ਬਣਦਾ, ਜਿਸ ਤਰੀਕੇ ਨਾਲ ਪੰਜਾਬ ਪੁਲਿਸ ਦੇ ਇਸ ਆਲਾ ਅਧਿਕਾਰੀ ਦੇ ਉੱਤੇ ਇਲਜ਼ਾਮ ਲੱਗੇ ਨੇ, ਇਲਜ਼ਾਮ ਕਿੰਨੇ ਕੁ ਸੱਚੇ ਨਿਕਲਦੇ ਨੇ, ਕੀ ਕੀ ਇਸ ਦੇ ਕੇਸ ਦੇ ਵਿੱਚੋਂ ਨਿਕਲਦਾ ਤੇ ਹੋਰ ਕਿਹੜੇ-ਕਿਹੜੇ ਅਧਿਕਾਰੀ ਇਸ ਸ਼ਿਕੰਜੇ ਦੇ ਵਿੱਚ ਫਸਦੇ ਨੇ। ਕੈਮਰਾਮੈਨ ਬਤਨ ਦੇ ਨਾਲ ਅਮਨਦੀਪ ਸਿੰਘ ਗੜੀ, pro punjab TV, ਚੰਡੀਗੜ੍ਹ।